ਕਿਵੇਂ ਬੇਬੇ, ਬਾਹਰੇ ਬੈਠੀ ਐ?
ਹੂੰ, ਬੈਠੀ ਆ ਪੁੱਤ। ਨਾ ਕੋਈ ਕੰਮ ਕਰਦੀ ਆ, ਨਾ ਚਾਹ ਪਾਣੀ ਕਰਕੇ ਦਿੰਦੀ ਆ। ਬਸ ਐਂ ਭੁੱਖੀ ਤਿਹਾਈ ਬੈਠੀ ਆ। ਕੇਰਾਂ ਚਾਹ ਮੱਥੇ ਮਾਰ ਕੇ ਮੁੜ ਕੇ ਚਾਹ ਨਹੀਂ ਪੁੱਛਦੀ।
ਉਹ ਤਾਂ ਬੇਬੇ ਦਾਜ ਦਾਜ ਦੇ ਚੱਕਰਾਂ 'ਚ ਲਿਆਂਦੀ ਇਹ ਜੀ, ਹੁਣ ਇਹਨੇ ਚਾਹ ਪਾਣੀ ਬੜਾ ਫੜਾਉਣਾ, ਨਾਲੇ ਕੰਜਰਾਂ ਨੇ ਕੁਝ ਦਿੱਤਾ ਨਹੀਂ ਹੈਗਾ।
ਆਪਾਂ ਨੂੰ ਕੀ ਪਤਾ ਸੀ ਵੀ ਆਪਣੇ ਨਾਲ ਆਹ ਠੱਗੀ ਹੋਊਗੀ।
ਮੰਗਾਂ ਨਾਲ ਵਾਹ ਪੈ ਗਿਆ।
ਨਾ ਕਾਸੇ ਦੀ ਅਕਲ ਆ, ਨਾ ਕੁਛ ਕੰਮ ਕਰਨਾ ਆਉਂਦਾ। ਬਸ ਸਾਰਾ ਦਿਨ ਕਿਤੇ ਇੱਧਰ ਵਾਗੀ ਬਾਲ ਲੋਟ ਕਰ ਲਏ, ਕਿਤੇ ਫੋਨ ਲਾ ਲਿਆ। ਇਹ ਜੇ ਕੰਜਰ ਉਹ ਨੇ ਐ ਨਹੀਂ ਕਹਿੰਦੇ ਵੀ ਕਿਸੇ ਵੇਲੇ ਭਾਈ ਫੋਨ ਕੱਟ ਦਿਆ ਕਰ ਤੂੰ।
ਫਿਰ ਬੇਬੇ ਹੱਲ ਤਾਂ ਇਹਦਾ ਕੋਈ ਕਰਨਾ ਪਊਗਾ, ਇਹ ਦਿਨੋਂ ਦਿਨ ਚੰਬੜੀ ਜਾਂਦੀ ਆ। ਮੈਂ ਮਾਰਦਾ ਬੋਲ। ਪੰਮੀ, ਕੀ ਕਰਦੀ ਆ ਅੰਦਰ?
ਹਾਂਜੀ।
ਹਾਂਜੀ ਦੀ ਬੱਚੀ ਏ, ਤੂੰ ਬੇਬੇ ਨੂੰ ਚਾਹ ਪਾਣੀ ਨਹੀਂ ਫੜਾਇਆ ਹੈਗਾ, ਐਂ ਲਿਆਂਦਾ ਤੈਨੂੰ।
ਬਣਾ ਕੇ ਤਾਂ ਦਿੱਤੀ ਸੀ ਜੀ ਮੈਂ ਚਾਹ ਬੇਬੇ ਨੂੰ ਪਹਿਲਾਂ, ਹੁਣ ਮੈਂ ਕੰਮ ਕਰੀ ਜਾਂਦੀ ਸੀਗੀ ਪਹਿਲਾਂ ਪਾ।
ਫੜਾਈ ਆ ਤਾਂ ਚਾਹ ਇੱਕ ਵਾਰ ਮੱਥਾ ਡੰਮ ਕੇ ਮੁੜ ਕੇ ਨਾਉ ਨਹੀਂ ਲਿਆ। ਪਹਾੜੋਂ ਪੱਥਰ ਲਿਆਂਦਾ ਤਾਂ ਚਾਹ ਹੀ ਫੜਾਈ ਸੀ ਬੱਬਲ ਬੱਤੀ, ਉਹ ਵੀ ਚੱਜ ਦੀ ਨਹੀਂ ਬਣਾਈ।
ਕਿ ਆਸਾਨ ਕਰਤਾ ਇਹ ਚਾਹ ਫੜਾਈ ਆ।
ਕੋਈ ਨਾ ਜੀ, ਮੈਂ ਹੋਰ ਕਰਕੇ ਲਿਆ ਦਿੰਦੀ।
ਦੁਬਾਰੇ ਲਿਆ ਕੇ ਹੱਥ ਦੁਖਦੇ ਨੇ ਤੇਰੇ?
ਤੂੰ ਹੀ ਲੋਟ ਕਰੇਗਾ ਭਾਈ, ਨਹੀਂ ਤਾਂ ਸਿਰ ਚ ਗਲੀਆਂ ਕਰ ਦੂ ਆਪਣੇ।
ਤੂੰ ਹੀ ਬੇਬੇ ਪਸੰਦ ਕੀਤੀ ਆ।
ਪਸੰਦ ਤਾਂ ਮੈਂ ਕਰੀ ਆ, ਮੈਨੂੰ ਕੀ ਪਤਾ ਸੀ ਵੀ ਇਹਨੂੰ ਭੋਰਾ ਲੱਖਣ ਨਹੀਂ ਹੋਣਾ ਕਾਸੇ ਦਾ।
ਹੁਣ ਖੜੀ ਰਹੇਂਗੀ ਉਰੇ? ਹੋਰ ਬਣਾ ਕੇ ਦਿਓ ਚਾਹ ਕੋਈ। ਭਕਾਈ ਕਰਦੀ ਆ।
ਤੂੰ ਉਹਨੂੰ ਮਾੜਾ ਮੋਟਾ ਘੂਰ ਕੇ ਰੱਖ, ਐ ਤਾਂ ਉਹ ਸਿਰ ਚ ਗਲੀਆਂ ਕਰ ਦੂਗੀ ਆਪਣੇ। ਤੈਂ ਚਮਲਾਈ ਆ ਉਹ, ਕਿਤੇ ਇੱਧਰ ਲੈ ਗਿਆ, ਕਿਤੇ ਇੱਧਰ ਲੈ ਗਿਆ ਉਹਨੂੰ।
ਤੇ ਮੈਨੂੰ ਤਾਂ ਬੇਬੇ ਪੈਸਿਆਂ ਦਾ ਲਾਲਚ ਸੀ ਵੀ ਚੱਲ 2 ਰੁਪਏ ਦੇਣਗੇ, ਮੁੜ ਕੇ ਕੰਜਰ ਦੇ ਪੱਲੇ ਹੀ ਝਾੜ ਗਏ। ਸਾਡੇ ਕੋਲ ਤਾਂ ਹੈ ਨਹੀਂ ਜੀ, ਸਾਡੇ ਕੋਲ ਤਾਂ ਹੈ ਨਹੀਂ, ਤੁਹਾਡੇ ਸਾਰਾ ਕੁਝ ਹੈ। ਸਾਡੇ ਸਾਰਾ ਨਹੀਂ ਜ਼ਰੂਰੀ, ਤੁਹਾਡੇ ਸਾਥ ਕੀਤਾ ਫਿਰ।
ਮਾੜਾ ਜਿਹਾ ਦਾਬਾ ਰੱਖ ਉਹਦੇ, ਐ ਤਾਂ ਉਹ ਸਿਰ ਚ ਗਲੀਆਂ ਕਰ ਦੂਗੀ। ਸੱਚੋ ਨੇ ਮੇਰੇ ਹੋਰ ਗੱਲ ਜ਼ਿਆਦਾ ਹੀ ਆਪਣੀ ਕਿਸ਼ਤ ਹੈਗੀ, ਉਹ ਤੋਂ ਕਿਸ਼ਤ ਮੰਗਾ ਆਪਦੇ ਪੇਕਿਆਂ ਤੋਂ ਲਿਆਊਗੀ।
ਆ ਵੀ ਤੇ ਵਧੀਆ ਗੱਲ ਕੀਤੀ ਆ, ਉਹ ਤਾਂ ਮੰਗਾਉਣੇ ਆ ਕਿਸ਼ਤ, ਆਪਾਂ ਹੀ ਔਖੇ ਹੋਈ ਜਾਂਦੇ ਆ। ਕਿੱਧਰ ਰਹਿ ਗਈ ਤੂੰ? ਇੰਨਾ ਟਾਈਮ ਹੁੰਦਾ ਚਾਹ ਬਣਾਉਣ ਤੇ?
ਚਾਹ ਕੋਈ ਇਹ ਬੱਬਲ ਬੱਤੀ ਚਾਹ ਗਈ, ਕਾਸੇ ਦਾ ਲੱਖਣ ਨਹੀਂ ਹੈਗਾ।
ਉਰੇ ਆ।
ਪੀਣ ਨੂੰ ਜੀਵ ਨਹੀਂ ਕਰਦਾ ਇਹਨੂੰ।
ਅੰਦਰ ਤੇਰਾ ਕੀ ਰੱਖਿਆ? ਠਾਹ ਦੇ ਅੰਦਰ ਵੜ ਜਾਨੀ ਆ ਉਦੋਂ।
ਉਹ ਮੈਂ ਸਿਮਰਨ ਕਰਨ ਲੱਗਦੀ ਸੀ, ਮੈਂ ਕਿਹਾ ਚੱਲ ਮੈਂ ਤੁਹਾਨੂੰ ਚਾਹ ਬਣਾ ਕੇ ਦੇ ਦੀ।
ਤੇਰੇ ਸਿਮਰਨ ਨੇ ਚਾਹ ਨਹੀਂ ਦੇਣੀ। ਆਹ ਦੇ ਕੀ ਬਣਾਇਆ ਤੈਂ?
ਮੈਂ ਤਾਂ ਪੀਤੀ ਹੈ ਜੀ, ਮੈਨੂੰ ਤਾਂ ਵਧੀਆ ਲੱਗੀ, ਤੁਸੀਂ ਤੁਹਾਨੂੰ ਹੀ ਬੇਕਾਰ ਲੱਗਦੀ ਆ।
ਸਾਨੂੰ ਹੀ ਪਿਉਣੀ ਆ ਇਹ?
ਆ ਵੀ ਲੈ ਜਾ, ਅਸੀਂ ਨੀ ਪੀਂਦੇ।
ਕਿਸੇ ਕੰਮ ਦੀ ਨਹੀਂ ਹੈਗੀ ਬੇਬੇ ਇਹ।
ਲੈ ਜਾ ਆਪਦੀ।
ਅੰਦਰ ਵਗ ਜਾਂਦੀ, ਅੰਦਰੋਂ ਨਹੀਂ ਹਲਦੀ, ਉਰੇ ਆ ਕੇ ਖੜ ਜਾਂਦੀ, ਇੱਥੋਂ ਨਹੀਂ ਹਲਦੀ ਹੈਗੀ। ਚਾਹ ਤਾਂ ਬੇਬੇ ਦੇਖ ਲੈ ਕਿਹੋ ਜਿਹੇ ਰੰਗ ਲਾਏ ਨੇ। ਆਂਡਿਆਂ ਦੀ ਭੁਰਜੀ ਬਣਾ ਕੇ ਖਾਣਾ ਡਾਉਣ ਵਾਲਾ ਹੋਇਆ ਪਿਆ। ਇਦੋਂ ਤਾਂ ਵਧੀਆ ਮੈਨੂੰ ਫੌਜ 'ਚ ਮਿਲ ਜਾਂਦਾ ਸਾਰਾ ਕੁਛ।
ਬਣਵਾ ਲਾ ਭਾਈ, ਇਹ ਬਣਾ ਲੂਗੀ ਤਾਂ ਵੱਡੀ ਸਿੱਖਣੀ, ਜਾਂ ਅੰਡਿਆਂ ਦੀ ਦਾਲ ਬਣਾ ਲੂਗੀ ਤਾਂ। ਸਾਰਾ ਦਿਨ ਸਿਮਰਨ ਸਿਮਰਨ, ਪਤਾ ਨਹੀਂ ਕੀ ਕਰਦੀ ਆ।
ਬਣਾ ਦੂਗੀ ਕਿਵੇਂ? ਬਣਾਉਂਗਾ, ਹੋਰ ਕਾਹਦੇ ਵਾਸਤੇ ਲਿਆਂਦੀ ਆ ਉਹ?
ਬਣਵਾ ਲਾ।
ਕੀ ਕਰਦੀ ਐ?
ਸਬਜ਼ੀ ਕੱਟਦੀ ਸੀ ਜੀ, ਗੰਢੇ ਚੀਰਦੀ ਆ।
ਪਹਿਲਾਂ ਚਾਹ ਪਿਆ ਦਿੱਤੇ, ਹੁਣ ਸਬਜ਼ੀ ਚੀਰਦੀ ਐ ਤੂੰ। ਮੇਰੀ ਗੱਲ ਸੁਣੋ, ਬਥੇਰੀਆਂ ਖਾ ਲਈਆਂ ਸਬਜ਼ੀਆਂ ਸੁਬਜ਼ੀਆਂ, ਆਂਡੇ ਬਣਾ।
ਹਾਏ, ਮੈਂ ਆਂਡੇ ਬਣਾ ਕੇ ਦੇਵਾਂ?
ਕਿ ਮੈਂ ਆਂਡੇ ਬਣਾ ਕੇ ਦੇਵਾਂ, ਕੀ ਮਤਲਬ?
ਮੈਂ ਪਾਪ ਚੜ ਜੂ ਜੀ ਮੇਰੇ ਸਿਰ ਤੇ। ਮੈਂ ਤਾਂ ਰੋਜ਼ ਸਿਮਰਨ ਕਰਦੀ ਆ, ਸਾਡੇ ਤਾਂ ਕਦੇ ਬਣਾਏ ਨਹੀਂ ਹੈਗੇ, ਨਾ ਅੰਡਾ ਨਾ ਮੀਟ, ਕਦੇ ਘਰੇ ਵੀ ਨਹੀਂ ਵੜਿਆ। ਤੁਸੀਂ ਗੱਲਾਂ ਕੀ ਕਰਦੇ ਹੋ?
ਆਹੋ ਆਹੋ, ਵਧੀਆ ਬਹਾਨਾ ਇਹ, ਮੈਂ ਸਿਮਰਨ ਕਰਦੀ ਆ, ਮੈਂ ਕਿਉਂ ਆਂਡੇ ਬਣਾਵਾਂ? ਸਾਰੀ ਉਮਰ ਮਾਈ ਬਣਾਈ ਜਾਊਗੀ। ਭੁਰਜੀ ਬਣਾ ਕੇ ਦੇ ਸਿੱਧੀ ਹੋ ਕੇ।
ਮੈਂ ਚੀਰ ਕੇ ਰੱਖ ਦੇਣੀ ਜੀ ਸਾਰਾ ਕੁਛ, ਮੈਥੋਂ ਅੰਡਿਆਂ ਦੀ ਭੁਰਜੀ ਨਹੀਂ ਬਣਦੀ।
ਫਿਰ ਅਸੀਂ ਬਣਾ ਲੈਂਦੇ ਆ।
ਐਡਾ ਪਾਪ ਨਹੀਂ ਕਰਦੀ ਮੈਂ। ਜਿਹੜਾ ਕੁਛ ਕਹੋਗੇ ਸਬਜ਼ੀ ਉਹ ਬਣਾ ਕੇ ਦੇ ਦੂੰ, ਪਰ ਅੰਡਿਆਂ ਦੀ ਭੁਰਜੀ ਨਹੀਂ ਬਣਾਉਂਦੀ।
ਬਣਾਈ ਤਾਂ ਤੂੰ ਕਿਵੇਂ ਨਹੀਂ, ਤੈਨੂੰ ਮੈਂ ਦੇਖਦਾ। ਮੈਂ 10 ਮਿੰਟਾਂ ਬਾਅਦ ਆਉਣਾ, ਭੁਰਜੀ ਬਣੀ ਹੋਣੀ ਚਾਹੀਦੀ ਆ।
ਮੈਥੋਂ ਨਹੀਂ ਬਣਦੀ ਜੀ ਭੁਰਜੀ।
ਤੂੰ ਜ਼ਬਾਨ ਨਾਲ ਲੜਾ, ਭੁਰਜੀ ਬਣੀ ਹੋਣੀ ਚਾਹੀਦੀ, ਨਹੀਂ ਤੇਰੇ ਪੈਣਗੀਆਂ।
ਮੈਂ ਤੁਹਾਨੂੰ ਕਹਿ ਤਾ, ਜਦੋਂ ਮੈਂ ਐਡਾ ਪਾਪ ਚੜਾਵਾਂ ਆਪਦੇ ਸਿਰ ਤੇ, ਸਾਡੇ ਨਹੀਂ ਖਾਂਦੇ ਕੋਈ ਤੇ ਮੈਂ ਵੀ ਹੱਥ ਨਹੀਂ ਲਾਇਆ ਕਦੇ ਅੰਡਿਆਂ ਨੂੰ।
ਬਣਾਈ ਤਾਂ ਤੂੰ ਕਿਵੇਂ ਨਹੀਂ, ਆ ਗਿਆ ਮੁੜ ਕੇ ਤਾਂ ਤੈਨੂੰ ਕਿਉਂ ਪਤਾ ਵਾ।
ਲੈ ਕੀ ਗੱਲਾਂ ਕਰਦੇ ਨੇ, ਬੈਠੀ ਉਹਦੇ ਸਾਰਾ ਦਿਨ ਕੰਨ ਭਰੀ ਜਾਂਦੀ ਰਹਿੰਦੀ ਐ, ਆਏਂ ਨਹੀਂ ਕਰਦੀ, ਆਏਂ ਨਹੀਂ ਕਰਦੀ, ਵੀ ਜੇ ਤੇਰੀ ਧੀ ਨਾਲ ਹੋਵੇ ਐਵੇਂ ਤਾਂ ਤੈਨੂੰ ਕਿੰਨਾ ਦੁੱਖ ਲੱਗੇ। ਮੈਂ ਪਾਪ ਚੜਾਉਣਾ ਆਪਦੇ ਸਿਰ ਤੇ? ਅਸੀਂ ਤਾਂ ਕਦੇ ਆਂਡੇ ਦਾ ਮੂੰਹ ਵੀ ਨਹੀਂ ਦੇਖਿਆ ਵੀ ਆਂਡੇ ਹੁੰਦੇ ਕਿਹੋ ਜਿਹੇ ਨੇ, ਭੁਰਜੀ ਤੁਹਾਨੂੰ ਮੈਂ ਕਿੱਥੇ ਬਣਾ ਕੇ ਦੇ ਦਾਂ। ਕੀ ਗੱਲਾਂ ਕਰਦੇ ਨੇ ਦੇਖ ਲੈ, ਰੱਬ ਤੁਹਾਨੂੰ ਮਾਫ ਨਹੀਂ ਕਰੂਗਾ ਕਦੇ ਵੀ ਜੇ ਤੁਸੀਂ ਮੇਰੇ ਨਾਲ ਐਵੇਂ ਕੀਤਾ। ਭੁਰਜੀ ਨਹੀਂ ਮੈਂ ਬਣਾ ਕੇ ਦਿੰਦੀ।
ਚੱਲ ਭੁਰਜੀ ਖਾਈਏ, ਬਣ ਗਈ ਹੋਊਗੀ। ਬਣਾ ਦੀ ਭੁਰਜੀ?
ਮੈਂ ਤੁਹਾਨੂੰ ਕਿਹਾ ਜੀ ਮੈਂ ਨਹੀਂ ਬਣਾਉਂਦੀ ਭੁਰਜੀ, ਮੈਂ ਨਹੀਂ ਪਾਪ ਕਰਦੀ ਇਹ।
ਪਰ ਗੁਆਂਢੀ ਬਣਾਉਣਗੇ ਆ ਕੇ।
ਮੈਂ ਚੀਰ ਦਾਂਗੀ ਸਾਰਾ ਕੁਝ, ਬੇਬੇ ਨੂੰ ਕਹਿ ਦੋ ਬਣਾ ਕੇ ਦੇ ਦੂਗੀ ਤੁਹਾਨੂੰ ਭੁਰਜੀ।
ਸਾਰੀ ਉਮਰ ਉਹੀ ਬਣਾਈ ਜਾਈਂ ਤੇ ਤੈਨੂੰ ਕਾਹਦੇ ਵਾਸਤੇ ਲਿਆਂਦਾ? ਪਿੰਡ ਜਾ ਫਿਰ ਆਪਦੇ।
ਉਹਨਾਂ ਨੇ ਐਵੇਂ ਭੇਜਿਆ ਮੈਨੂੰ ਵੀ ਮੈਂ ਪਿੰਡ ਜਾ ਕੇ ਬੈਠਾ, ਮੇਰੇ ਮਾਂ ਪਿਓ ਨੇ ਵਿਆਹ ਕੀਤਾ ਮੇਰਾ।
ਤੇਰੇ ਭਾਈ ਨੂੰ ਫੋਨ ਕਰ, ਲੈ ਜੂਗਾ ਤੈਨੂੰ। ਆ ਜਾ ਕਾਂਡੇ, ਭੁਰਜੀ ਬਣਾ।
ਮੈਂ ਨਹੀਂ ਬਣਾਉਂਦੀ ਭੁਰਜੀ।
ਬਣਾਈ ਤਾਂ ਤੂੰ ਕਿਵੇਂ ਨਹੀਂ ਬਣਾਉਂਦੀ, ਕਿਵੇਂ ਨਹੀਂ ਤੂੰ ਢੰਗ ਕਰਦੀ ਆ। ਭੁਰਜੀ ਬਣੀ ਹੋਣੀ ਚਾਹੀਦੀ ਆ। ਨਹਾ ਕੇ ਆ ਗਿਆ ਮੈਂ, ਇਹਨਾਂ ਮੇਰੇ ਤੇ ਕੋਈ ਅਸਰ ਨਹੀਂ ਹੈਗਾ। ਭੁਰਜੀ ਬਣਾ ਕੇ ਰੱਖ, ਆ ਗਿਆ ਬਣਾ ਕੇ। ਚਾਂਬੜੀ ਹੋਈ ਆ।
ਹਾਂ, ਕਿਵੇਂ ਬੈਠੀ ਆਈ? ਡਰਾਮੇ ਜੇ ਨਾ ਕਰ ਉਰੇ, ਭੁਰਜੀ ਬਣਾ ਕੇ ਦੇ ਦੇ ਮੇਰੇ ਪੁੱਤ ਨੂੰ। ਉਰੇ ਡਰਾਮੇ ਕਰਨੇ ਨਹੀਂ ਆਈ।
ਬੇਬੇ, ਮੈਂ ਜਦੋਂ ਕਹਿ ਤਾ ਤੁਹਾਨੂੰ ਵੀ ਸਾਡੇ ਨਹੀਂ ਕੋਈ ਖਾਂਦਾ ਅੰਡਾ ਮੀਟ, ਤੁਸੀਂ ਬਣਾ ਦਿਓ, ਮੈਂ ਚੀਰ ਕੇ ਦੇ ਦਾਨੀ ਆ ਸਾਰਾ ਕੁਛ।
ਪਤਾ ਇਹਨੂੰ ਕਿੰਨੀ ਲੋੜ ਆ ਫੌਜ ਦੇ ਵਿੱਚ ਆਂਡਾ ਮੀਟ ਖਾਣ ਦੀ? ਲਿੱਸਾ ਕਰਤਾ ਮੇਰਾ ਪੁੱਤ। ਸਾਨੂੰ ਨੀ ਲੋੜ ਤੇਰੀ ਸਿੱਖੀ ਦੀ। ਜਾਂ ਤਾਂ ਸਿੱਧੀ ਹੋ ਕੇ ਭੁਰਜੀ ਬਣਾ ਦੇ, ਜਾਂ ਆਪਦੀ ਟਿੰਡ ਫੌੜੀ ਚੱਕ ਪੇਕੀ ਜਾ, ਕਰ ਉਹਨਾਂ ਨੂੰ ਫੋਨ। ਜੇ ਮੇਰਾ ਮੁੰਡਾ ਤਾਂ ਇੱਥੋਂ ਨਾਰਾਜ਼ ਹੋ ਗਿਆ, ਮੈਂ ਇੱਥੋਂ ਬੁਰਾ ਕੋਈ ਨਹੀਂ।
ਮਣਾ ਇੰਨਾ ਕੁਛ ਬੋਲੀ ਜਾਂਦੇ ਨੇ, ਭੁਰਜੀ ਤਾਂ ਮੈਨੂੰ ਬਣਾਉਣੀ ਹੀ ਪਊਗੀ, ਮਜਬੂਰੀ ਆ ਹੁਣ ਮੈਂ ਕਰਾਂ ਕੀ? ਜੇ ਪੇਕੇ ਦੱਸਦੀ ਹਾਂ ਤਾਂ ਉਹਨਾਂ ਨੂੰ ਦੁੱਖ ਲੱਗੂ, ਮੇਰੇ ਭਾਈ ਨੂੰ ਦੁੱਖ ਲੱਗੂ, ਮਾਂ ਨੂੰ ਦੁੱਖ ਲੱਗੂਗਾ। ਵਾਹਿਗੁਰੂ ਜੀ ਮੈਨੂੰ ਮਾਫ ਕਰਿਓ, ਮੈਂ ਅੱਜ ਤੱਕ ਕਦੇ ਹੱਥ ਨਹੀਂ ਲਾਇਆ ਸੀ ਆਂਡੇ ਮੀਟ ਤੇ, ਪਰ ਮੈਨੂੰ ਹੁਣ ਭੁਰਜੀ ਬਣਾਉਣ ਨੂੰ ਕਹਿ ਤਾ, ਹੁਣ ਮੈਨੂੰ ਬਣਾਉਣੀ ਪਊਗੀ।
<laughs> ਨਜ਼ਾਰਾ ਆ ਗਿਆ ਬੇਬੇ, ਬਣਾਈ ਤਾਂ ਭੁਰਜੀ ਰੋ ਰਿੰਗ ਕੇ ਹੈ, ਪਰ ਬਣਾਈ ਸਵਾਦ ਹੈ।
ਤੂੰ ਹੀ ਲੋਟ ਕਰੇਗਾ ਇਹਨੂੰ। ਦੇਖ ਲੈ ਕਿਵੇਂ ਰੋਆ ਪਿੱਟ ਕੇ ਬਣਾ ਕੇ ਦਿੱਤੀ ਆ ਭੁਰਜੀ। ਆਪਣਾ ਤਾਂ ਹੁਣ ਰੋਜ਼ ਦਾ ਕੰਮ ਆ, ਕਿਤੇ ਆਪਾਂ ਆਂਡੇ ਬਣਾਉਨੇ ਆ, ਕਿਤੇ ਮੀਟ ਬਣਾਉਨੇ ਆ। ਕੱਲ ਨੂੰ ਪ੍ਰਾਹੁਣਾ ਆਉਂਦਾ ਫੇਰ ਵੀ ਬਣਾਉਣਾ ਪਊ ਆਪਾਂ ਨੂੰ।
ਹਾਂ।
ਰਾਜ ਨੂੰ ਕਰ ਫੋਨ, ਅਸੀਂ ਮਾਵਾਂ ਧੀਆਂ ਕਰਾਂਗੇ ਉਹਨੂੰ ਤੱਕੜੇ ਵਰਗੀ ਸਿੱਧੀ।
ਹਾਂ, ਰਾਜ ਨੂੰ ਸਾਦੇ ਆ, ਉਹਨੂੰ ਵਿਉਂਤਾਂ ਵੱਧ ਆਉਂਦੀਆਂ ਨੇ, ਉਹ ਕੋਈ ਕਰੂਗੀ ਇਹਨੂੰ ਹਿਸਾਬ ਚ।
ਹਾਂ, ਰਾਜ ਨੂੰ। ਹਾਂ, ਠੀਕ ਆ।
ਚੱਲ ਚੰਗਾ ਬੇਬੇ, ਚੱਲਿਆ ਮੈਂ, ਹੱਥ ਨੇ ਮੀਟ ਲਿਆਉਂਗਾ, ਹੱਥ ਨੇ ਮੀਟ ਵੀ ਬਣਵਾਵਾਂਗੇ ਇਹ ਤੋਂ।
ਠੀਕ ਆ। ਲੱਜਤੀ ਆ ਗਈ, ਬਣਵਾਇਆ ਨਾ ਭੁਰਜੀ ਆਂਡਿਆਂ ਦੀ। ਚਾਂਬਲੀ ਫਿਰਦੀ ਸੀ ਵੀ ਮੈਂ ਤਾਂ ਕੁਛ ਨਹੀਂ ਬਣਾ ਕੇ ਦਿੰਦੀ, ਮੈਂ ਤਾਂ ਪਾਠ ਕਰਦੀ ਆ। ਹੁਣ ਆਂਡੇ ਵੀ ਬਣਾਇਆ ਕਰਾਂਗੇ, ਮੀਟ ਵੀ ਬਣਵਾਇਆ ਕਰਾਂਗੇ, ਫੇਰ ਆਊਗੀ ਲੋਟ। ਕੁੜੀ ਨੂੰ ਸਾਦੀ ਆ, ਲੈ ਲਵਾਂਗੇ ਦਾਜ, ਅਸੀਂ ਕਰਾਂਗੇ ਮਾਵਾਂ ਧੀਆਂ ਸਿੱਧੀ ਇਹਨੂੰ।
ਲੈ ਵੀਰੇ ਨੂੰ ਫੋਨ ਲਾ ਕੇ ਗੱਲ ਕਰਦੀ ਆ ਵੀ ਘਰੇ ਸੁੱਖ ਜਾਂਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਬਾਈ? ਹਾਂ ਬਸ ਮੈਂ ਵੀ ਠੀਕ ਹਾਂ, ਤੁਸੀਂ ਠੀਕ ਹੋ? ਹੋਰ ਬੀਬੀ ਪਾਪਾ ਠੀਕ ਨੇ ਸਾਰੇ? ਨਾ ਬਈ, ਊਂ ਹੀ ਲੱਗਿਆ ਤੈਨੂੰ, ਮੈਂ ਤਾਂ ਵਧੀਆ ਖੁਸ਼ ਹਾਂ ਇੱਥੇ, ਪੂਰਾ ਪਿਆਰ ਕਰਦੇ ਆ ਸਾਰੇ ਮੈਨੂੰ। ਨਾ ਕੋਈ ਖਾਣ ਪੀਣ ਦੀ ਘਾਟ ਨਹੀਂ, ਕੋਈ ਪਹਿਨਣ ਦੀ ਨਹੀਂ ਹੈਗੀ। ਊਂ ਹੀ ਲੱਗਦਾ ਬਈ ਤੁਹਾਨੂੰ। ਨਾ ਜੇ ਕੋਈ ਹੁੰਦੀ ਗੱਲ ਮੈਂ ਦੱਸ ਦਾਂਦੀ। ਵਧੀਆ।
ਲੈ ਆ ਲੱਗੀ ਪਈ ਆ ਫੋਨ ਤੇ, ਖੜੀ ਹੋ ਕੇ ਗੋਹਾ ਸਿੱਟ।
ਬੇਬੇ ਮੈਂ ਸਿੱਟਤਾ ਸੀ ਗੋਹਾ।
ਫੋਨ ਤੇ ਲੱਗੀ ਪਈਆਂ, ਗੋਹਾ ਤੇਰੀ ਮਾਂ ਸਿੱਟ ਕੇ ਜਾਊਗੀ?
ਮੈਂ ਸਿੱਟਤਾ ਸੀ ਬੇਬੇ ਸਵੇਰੇ ਸਾਰਾ ਤਾਂ ਸਿੱਟ ਕੇ ਹਟੀ ਆਂ ਗੋਹਾ।
ਸਵੇਰੇ ਸਿੱਟਤਾ, ਦੁਬਾਰੇ ਪਸ਼ੂ ਗੋਹਾ ਨਹੀਂ ਕਰਦੇ, ਹੁਣ ਫੇਰ ਕਰਿਆ ਪਿਆਗਾ। ਉਹ ਤੇਰੀ ਮਾਂ ਸਿੱਟ ਕੇ ਜਾਊ ਹੁਣ ਦੂਰੀ ਵਾਰ ਵਾਲਾ। ਖੜੀ ਹੋ, ਗੋਹਾ ਸਿੱਟ। ਸਾਰਾ ਦਿਨ ਕਿਤੇ ਭਗਤੀ, ਕਿਤੇ ਫੋਨ ਤੇ ਸਾਰਾ ਦਿਨ ਲੱਗੀ ਰਹਿਣੀ ਆ।
ਮੇਰੀ ਮਾਂ ਨੇ ਕੀ ਮਾੜਾ ਕਰਤਾ ਬੇਬੇ ਤੁਹਾਡਾ?
ਮਾੜੀ ਕਰਤਾ ਜਿਹੜੇ ਸਾਡੇ ਇਹੋ ਜਿਹੀ ਪੱਲੇ ਪਾਤੀ ਤੂੰ, ਨਾਲੇ ਕੁਛ ਦਿੱਤਾ ਨਹੀਂ ਲਿਆ ਨਹੀਂ। ਖੜੀ ਹੋ ਜਾ, ਉੱਠਦੀ ਦੇਖ ਕੇ ਮੈਂ ਜਿਵੇਂ ਜੂੜ ਪਾਇਆ ਹੁੰਦਾ ਲੱਤਾਂ 'ਚ। ਕੰਜਰਾਂ ਨੇ ਕੁਛ ਸਿਖਾ ਕੇ ਨਹੀਂ ਭੇਜੀ। ਜਲਦ ਜਲਦ ਕਰੀ ਜਾਊ, ਨਾ ਕੰਮ ਨਿਬੇੜੇ ਨਾ ਵਾਸਤਾ ਕੋਈ। ਕਿੱਥੇ ਸਾਡੇ ਪੱਲੇ ਪਾਈ ਆ।
ਕਹੇ ਜੀ ਮੇਰੀ ਕਿਸਮਤ ਮਾੜੀ ਲਿਖੀ ਹੈ ਰੱਬ ਨੇ। ਜੇ ਧੀਆਂ ਦਿਨਾ ਰੱਬਾ ਤਾਂ ਲੇਖ ਵੀ ਚੰਗੇ ਲਿਖਦਿਆ ਕਰ ਧੀਆਂ ਦੇ। ਕੀ ਮਾੜਾ ਕਰਤਾ ਸੀ ਮੈਂ ਤੇਰਾ?
ਕੀ ਕਰਦਾ ਭਾਈ?
ਟੀਵੀ ਦੇਖਦਾ ਬੇਬੇ।
ਇੱਥੇ ਟੀਵੀ ਦੇਖੀ ਜਾਏਗਾ, ਉਹਦੇ ਕਨੀ ਦੇਖ। ਆ
ਹੁਣ ਕੀ ਹੋ ਗਿਆ?
ਗੋਹਾ ਦੇਖ ਲੈ ਕਿਵੇਂ ਸਿੱਟਿਆਗਾ, ਨਾ ਲੱਖਣ ਨਾ ਚੱਜ।
ਫਿਰ ਤੂੰ ਕਹਿ ਦਿੰਦੀ, ਤੂੰ ਕਹਿ ਦੇਣਾ ਸੀ ਬੇਬੇ ਫਿਰ ਉਹਨੂੰ।
ਉਹਨੂੰ ਚੱਜ ਹੀ ਨੀ ਕਾਸੇ ਤਾਂ ਕਹਿ ਕੇ ਕੀ ਕਰੂੰ ਮੈਂ? ਕਹਿੰਦੇ ਕੇਰਾਂ ਸਿੱਟਤਾ, ਦੁਬਾਰੇ ਨੀ ਪਸ਼ੂ ਗੋਹਾ ਕਰਦੇ।
ਇਹ ਤਾਂ ਹੈਗੀ ਆ, ਟਲਦੀ ਬੜੀ ਆ ਕੰਮ ਤੋਂ ਉਹ।
ਕਿੱਥੇ ਤਪਾਏ ਆ, ਜਲ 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 ਕਰੀ ਜਾਂਦੀ ਰਹਿੰਦੀ ਆ। ਮੈਂ ਕੁੜੀ ਨੂੰ ਲਾਉਣੀ ਆ ਫੋਨ।
ਹਾਂ, ਰਾਜ ਨੂੰ ਸੱਦ, ਉਹੀ ਕਰੂ ਠੀਕ।
ਹੈਲੋ, ਠੀਕ ਆ ਪੁੱਤ, ਠੀਕ ਕਰਦੇ ਆ। ਜਿਹੜੀ ਲਿਆਂਦੀ ਆ ਖਰੀਦ ਕੇ ਤਪਾ ਰੱਖਿਆ ਸੀ ਤਾਂ ਨਾ ਕੋਈ ਕੰਮ ਕਰਨਾ ਆਉਂਦਾ ਨਾ ਵਾਸਤਾ। ਤੂੰ ਆ ਜਾ ਪੁੱਤ, ਆਪਾਂ ਕਰਦਿਆਂ ਨੂੰ ਲੋਟ, ਕੋਰੇ ਤੋਂ ਨਹੀਂ ਹੁੰਦੀ।
ਮੈਥੋਂ ਕਿਉਂ ਨਹੀਂ ਹੁੰਦੀ? ਮੈਂ ਵੀ ਲਾ ਦੂੰ ਉਹਦੇ।
ਤੂੰ ਤਾਂ ਵਗ ਜਾਣਾ ਆਪਦੀ ਡਿਊਟੀ ਤੇ ਫੌਜ ਚ, ਸਾਨੂੰ ਤੰਗ ਕਰੀ ਜਾਂਦੀ ਆ ਉਰੇ।
ਐਤਕੀ ਫਿਰ ਮੈਂ ਇੱਕ ਪਾਸਾ ਕਰਕੇ ਹੀ ਜਾਊਂ ਬੇਬੇ।
ਆਹੋ। ਐਤਕੀ ਰਾਜਾ ਪੁੱਛਦੇ ਆਉਂਦੀ ਆ।
ਕੀ ਕਹਿੰਦੀ, ਰਾਜ ਆਊਗੀ? ਚੱਲ ਕੋਈ ਨਾ, ਮੈਂ ਦੇਖਦਾ ਕੀ ਕਰਦੀ ਆ ਬਾਈ।
ਸਤਿ ਸ਼੍ਰੀ ਅਕਾਲ।
ਹਾਂ, ਆ ਗਈ ਮੇਰੀ ਧੀ, ਤੜਕੇ ਡਿੱਕੀ ਜਾਂਦੀ ਆ।
ਹੋਰ ਠੀਕ?
ਠੀਕ ਆ ਪੁੱਤ, ਹੋਰ ਠੀਕ ਆ?
ਹਾਂ, ਵਧੀਆ।
ਕਿਹੜੇ ਵੇਲੇ ਹੋ ਗਏ ਡਿੱਕੀ ਜਾਂਦੀ ਨੂੰ?
ਬਸ ਘਰੋਂ ਕੰਮ ਨਾਲ, ਬਸ ਕੰਮ ਕੁੰਮ ਕਰਦੇ ਫੇਰ ਆਈ ਸੀ ਬੀਬੀ।
ਹੋਰ ਠੀਕ ਠਾਕ ਆ ਸਾਰੇ?
ਹਾਂ, ਸਾਰੇ ਵਧੀਆ। ਤੂੰ ਦੱਸ ਕਿਵੇਂ?
ਠੀਕ ਆ ਬਸ। ਠੀਕ ਹੀ ਆ।
ਬਾਈ ਕਿਵੇਂ? ਬਾਈ ਕਿਵੇਂ ਰਹਿੰਦਾ?
ਠੀਕ ਆ ਬਾਈ ਵੀ। ਤੇ ਭਾਈ ਕਹਿਣ ਨੂੰ ਕਹਿਤਾ ਕਿ ਕਾਹਦਾ ਠੀਕ ਆ, ਠੀਕ ਕਾਹਦਾ ਕਰ ਰੱਖਿਆ ਸੀ, ਤੈਨੂੰ ਪਤਾ ਹੀ ਆ ਉਹਦਾ।
ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਨਾ ਜਿੱਦੇ ਦਾ ਮੁੰਡਾ ਆਇਆ ਨਾ ਰੋਟੀ ਪਾਣੀ ਟਾਈਮ ਨਾਲ ਬਣਾਵੇ, ਨਾ ਅੰਡੇ ਬਣਾਵੇ, ਨਾ ਮੀਟ, ਸਾਰਾ ਦਿਨ ਕਹੂਗੀ ਮੈਂ ਤਾਂ ਪਾਠ ਕਰਦੀ ਆ।
ਤੂੰ ਹੀ ਨਹੀਂ ਕਹਿੰਦੀ ਮੈਂ ਛੇਤੀ ਵਿਆਹ ਲਾ, ਛੇਤੀ ਵਿਆਹ ਲਾ, ਕੀ ਕੱਢ ਲਿਆ ਵਿਆਹ ਦੇ? ਕੁਛ ਕੱਢ ਲਿਆ? ਹਜੇ ਉਹਦੀ ਉਮਰ ਸੀ ਵਿਆਹਣ ਵਾਲੀ।
ਵਿਆਹੁਣਾ ਤਾਂ ਹੁਣ ਹੈਗਾ ਹੀ ਸੀ, ਮਾਂ ਫਿਰ ਇਤਨੇ ਸਰਵਿਸ ਸਾਰੀ ਪੂਰੀ ਹੋ ਜੂਗੀ।
ਹਾਂ, ਫਿਰ ਕੋਈ ਚੱਜ ਦੀ ਤਾਂ ਲੈ ਲਾਂਦੇ, ਕੋਈ ਕੰਮ ਵਾਲੀ ਕੋਈ ਹੋਰ ਕਰ ਲਾਂਦੇ। ਕੀ ਦਿੱਤਾ ਤੇ ਪੇਕਿਆਂ ਨੇ? ਕੁਛ ਨਹੀਂ ਦਿੱਤਾ ਕੰਜਰਾਂ ਨੇ। ਨਾ ਤੈਨੂੰ ਕੁਛ ਪਾਇਆ, ਨਾ ਬਾਈ ਨੂੰ ਕੁਛ ਪਾਇਆ, ਨਾ ਮੈਨੂੰ ਸਾਂ ਪਾਇਆ, ਨਾ ਮੇਰੇ ਘਰ ਵਾਲੇ ਨੂੰ ਪਾਇਆ ਕੁਛ। ਕੀ ਪਾਇਆ? ਕੁਛ ਦਿੱਤਾ ਉਹਨਾਂ ਨੇ? ਕੁਛ ਨਹੀਂ ਦਿੱਤਾ। ਤੁਹਾਡੇ ਨੀ ਸਾਹਬ ਜਾਂਦੇ ਨੂੰ ਮੈਂ ਕਰੂੰ ਠੀਕ, ਮੈਂ ਭਾਨੇ ਦੇ ਨੱਥ ਕਿ ਮੈਂ ਠੀਕ ਹੋ ਗਿਓ, ਤੁਹਾਡੇ ਨਹੀਂ ਆਂਦੇ ਠੀਕ। ਜਿਵੇਂ ਮੈਂ ਕਹੂੰਗੀ ਤੁਸੀਂ ਮੇਰੇ ਵਾਂਗਰ ਚੱਲਿਓ, ਚੰਗਾ?
ਠੀਕ ਆ ਪੁੱਤ, ਤਾਂ ਹੀ ਤਾਂ ਰਾਜ ਤੈਨੂੰ ਬੁਲਾਇਆ।
ਹਾਂ,
ਮੁੰਡਾ ਤਾਂ ਆਪਣਾ ਨਰਮ ਆ, ਕੁਛ ਨਹੀਂ ਬੋਲਦਾ।
ਉਹ ਤਾਂ ਜਰਾ ਨਰਮ ਹੈ, ਚੱਲ
ਤੂੰ ਹੀ ਕਰੇਂਗੀ ਠੀਕ, ਤਾਂਹੀਓ ਤੈਨੂੰ ਬੁਲਾਇਆ।
ਮੈਂ ਹੀ ਕਰੂੰ ਠੀਕ, ਮੈਂ ਹੀ ਕਰਦੇ ਠੀਕ। ਮੈਨੂੰ ਕਿ ਰਾਜ ਕਹਿੰਦੇ ਨੇ ਮੈਨੂੰ ਹੀ।
ਹਾਂ,
ਹਾਂ, ਮੈਂ ਕਰਦੇ ਠੀਕ ਉਹਨੂੰ।
ਡੱਕਰ ਕੇ ਤਾਂ ਜੂੜੀ ਵੜ ਦਾਂਗੇ ਆਪਾਂ।
ਹਾਂ, ਬਸ ਜੂੜੀ ਵੱਢ ਦਿੰਦੇ ਬਸ ਉਹਦਾ।
ਭੈਣ ਆਈ ਹੈ? ਹੋ ਠੀਕ ਹੈ ਭੈਣੇ?
ਠੀਕ ਹੈ ਬਈ।
ਹਾਂ, ਸਤਿ ਸ਼੍ਰੀ ਅਕਾਲ। ਬੇਬੇ ਨੇ ਸਾਦੀ ਲਿਆ ਤੈਨੂੰ ਹੈ ਫਿਰ?
ਹੋਰ ਬਈ, ਬੇਬੇ ਨੇ ਫੋਨ ਕਰ ਦਿਆ, ਕਹਿੰਦੀ ਆ ਜਾ ਛੇਤੀ।
ਕਿੰਨਾ ਟਾਈਮ ਹੋ ਗਿਆ ਭੈਣੇ ਆਈ ਨੂੰ?
ਮੈਂ ਤਾਂ ਅੱਧਾ ਘੰਟਾ ਹੋ ਗਿਆ ਬਈ ਆਈ ਨੂੰ।
ਚਾਹ ਪਾਣੀ ਪੀ ਲਿਆ?
ਕਿੱਥੇ, ਪਾਣੀ ਨਹੀਂ ਦਿੱਤਾ, ਕੁਛ ਨਹੀਂ ਦਿੱਤਾ, ਅੰਦਰ ਵੜੀ ਬੈਠੀ ਆ, ਬਾਹਰ ਹੀ ਨੀ ਨਿਕਲੀ।
ਕਿਹੜਾ ਚਾਹ ਪਾਣੀ, ਕਿਹੜੇ ਵੇਲੇ ਹੋ ਗਏ ਕੁੜੀ ਨੂੰ ਆਈ ਨੂੰ? ਉਹਨੂੰ ਪਤਾ ਨਹੀਂ ਹੈਗਾ ਵੀ ਕੁੜੀ ਆ ਰਹੀ ਆ। ਚਾਹ ਨਾ ਪਾਣੀ, ਪਾਣੀ ਦੀ ਘੁੱਟ ਵੀ ਨੀ ਲੈ ਕੇ ਆਈ ਹਜੇ। ਉੱਥੇ ਪਤਾ ਨਹੀਂ ਫੋਨ ਤੇ ਲੱਗ ਰਹੀ ਨਹੀਂ ਪਤਾ ਪਾਠ ਕਰੀ ਜਾਂਦੀ ਹੋਵੇ।
ਪੰਮੀ, ਤੈਨੂੰ ਸੁਣਦਾ ਨਹੀਂ? ਬਾਹਰ ਆ। ਆ ਗਈ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਠੀਕ ਹੈ, ਲੈ ਲੈ।
ਕੀ ਕਰਦੀ ਸੀ ਅੰਦਰ?
ਮੈਂ ਸਿਮਰਨ ਕਰੀ ਜਾਂਦੀ ਸੀਗੀ।
ਇਹ ਦੇਖ ਲੈ ਬੇਬੇ, ਸਾਰਾ ਦਿਨ ਪਾਠ ਕਰੀ ਜਾਂਦੀ ਰਹਿੰਦੀ ਹੈ, ਜਦੋਂ ਮਰਜ਼ੀ ਪੁੱਛ ਲਓ ਪਾਠ ਕਰਦੀ ਆ, ਪਾਠ ਕਰਦੀ ਆ।
ਕਿਸੇ ਦੀ ਆਏ ਗਏ ਦਿਨ ਗਏ ਦਿਨ ਕਿ ਬਾਹਰ ਨਿਕਲ ਕੇ ਤਾਂ ਦੇਖਦੀ ਨਹੀਂ।
ਅੱਧਾ ਘੰਟਾ ਹੋ ਗਿਆ ਆਈ ਨੂੰ।
ਸਾਰਾ ਦਿਨ ਸਿਮਰਨ ਸਿਮਰਨ।
ਮੈਨੂੰ ਪਤਾ ਨਹੀਂ ਲੱਗਿਆ।
ਹੁਣ ਖੜੀ ਰਹੇਗੀ? ਚਾਹ ਪਾਣੀ ਲਿਆਉਂਗੀ ਕੁਛ?
ਖੜੀ ਰਹੇਂਗੇ ਹੁਣ ਚਾਹ ਪਾਣੀ ਲਿਆ, ਕੁੜੀ ਕਿਹੜੇ ਵੇਲੇ ਦੀ ਆਈ ਆ?
ਲੈ, ਕਿਹੜਾ ਟਾਈਮ ਹੋ ਗਿਆ ਬਈ ਆਈ ਨੂੰ, ਕੋਈ ਚਾਹ ਦਾ ਨਹੀਂ, ਕੋਈ ਪਾਣੀ ਦਾ ਨਾਂ ਨਹੀਂ ਦਿੱਤਾ। ਹਾਂ, ਅੰਦਰ ਵੜੀ ਬੈਠੀ ਐ। ਹੂੰ, ਤੱਤਾ ਪਾਣੀ ਦੇ ਦੇ ਲੈ। ਗਰਮੀ ਚ ਕਿ ਤੱਤਾ ਪਾਣੀ ਪੀਂਦੇ ਹੁੰਦੇ ਨੇ? ਇਹਨੂੰ ਅਕਲ ਹੀ ਨੀ ਦਿੱਤੇ ਤੇ ਮਾਂ ਬਾਪਾਂ ਨੇ।
ਆਕੜੀ ਨਹੀਂ ਹੈਗੀ, ਕਰੀਏ ਕੀ ਫਿਰ ਹੁਣ?
ਹਾਂ, ਕਿੱਥੇ
ਬੇਬੇ ਨਹੀਂ ਹਟੀ, ਦਾਜ ਦੇਣਗੇ, ਦਾਜ ਦੇਣਗੇ,
ਬਾਜਾ ਲੈ ਦੇ ਦੇਖ ਲਿਆ ਕੋਈ।
ਨਾਲੇ ਦਿੱਤਾ ਨਹੀਂ ਮੇਰੇ ਸਾਲਿਆਂ ਨੇ ਕੁਛ।
ਤੱਤਾ ਪਾਣੀ ਠੋਕਿਆ, ਗਰਮੀ ਦਾ ਮਹੀਨਾ ਕਿ ਤੱਤਾ ਪਾਣੀ ਦਿੰਦੇ ਹੁੰਦੇ ਨੇ? ਕਹਿੰਦੇ ਸਾਡੀ ਕੁੜੀ ਪੜ੍ਹੀ ਹੋਈ ਹੈ। ਪੜ੍ਹੀ ਹੋਈ ਨੂੰ ਅਕਲ ਦਾ ਇਹਨੂੰ ਠਾਨੀ ਦੀ ਨੀ,
ਨਹੀਂ ਵੀ ਬੜਾ ਕਿਹਾ, ਇਹਨੂੰ ਤਾਂ ਪੈਸੇ ਦੀ ਅਕਲ ਨਹੀਂ।
ਇਹਨੂੰ ਅਕਲ ਹੀ ਨਹੀਂ ਕੱਸਦੀ। ਤੁਸੀਂ ਮੇਰੀ ਗੱਲ ਸੁਣੋ।
ਠੀਕ ਹੈ ਨਾ? ਐਵੇਂ ਕੰਮ ਆਊਗਾ ਭਰਾ।
ਐਂ ਲੋਟ ਆਊ ਕੰਮ, ਐਂ ਲੋਟ ਆਊ ਕੰਮ।
ਤੁਸੀਂ ਮੇਰੇ ਵਾਂਗਰ ਲੱਗੋ। ਹਾਂ, ਐਵੇਂ ਆਊ ਗੱਲ।
ਆ ਜਾ ਭੈਣੇ, ਫਿਰ ਚੱਲੀਏ।
ਚੱਲ।
ਆ ਜਾ। ਕੀ ਕਰਦੀ ਆ?
ਪਾਠ ਕਰਦੀ ਸੀ।
ਕੋਈ ਨਾ, ਬਥੇਰਾ ਹੋ ਗਿਆ ਪਾਠ, ਆ ਲੈ।
ਕੀ ਲਿਆਏ?
ਦੇਖ ਲੈ ਕੀ ਹੈ।
ਹਾਏ, ਆ ਕੀ ਮੈਥੋਂ ਤੁਸੀਂ ਪਾਪ ਕਰਾਤਾ? ਮੀਟ?
ਕਿਉਂ ਖਾਂਦਾ ਤੈਨੂੰ?
ਮੈਥੋਂ ਇਹ ਨਾ ਪਾਪ ਕਰਾਓ ਤੁਸੀਂ ਹਾੜੇ। ਮੈਂ ਤੁਹਾਨੂੰ ਪਹਿਲਾਂ ਭੁਰਜੀ ਬਣਾ ਕੇ ਦਿੱਤੀ, ਹੁਣ ਮੈਂ ਇਹ ਨਹੀਂ ਕਰ ਸਕਦੀ। ਤੁਸੀਂ ਮੇਰੇ ਤੇ ਜ਼ੁਲਮ ਕਰ ਰਹੇ ਹੋਗੇ।
ਖੜੀ ਹੋ ਕੇ 2 ਮਿੰਟਾਂ 'ਚ ਤਿਆਰ ਕਰ ਦੇ।
ਨਾ ਜੀ, ਮੈਂ ਨਹੀਂ ਕਰਦੀ।
ਕਰ ਦਿਓ ਕਿਵੇਂ ਨਹੀਂ?
ਗੰਢੇ ਚੀਰ ਦੂੰ, ਸਾਰਾ ਕੁਝ ਕਰ ਦੂੰ, ਮੈਂ ਮੀਟ ਤੇ ਹੱਥ ਨਹੀਂ ਲਾਉਂਦੀ। ਆ ਵੀ ਮੈਂ ਪਾਪ ਕਰ ਲਿਆ ਹੱਥ ਲਾ ਤੇ ਜਿਹੜੇ।
ਆਹੋ ਆਹੋ, ਤੂੰ ਦੇਖ ਲੈ, ਮਾਂ ਨੇ ਗੰਢੇ ਚੀਰ ਤੇ ਸਾਰੇ, ਹੁਣ ਮੈਂ ਚੀਰ ਦੂੰਗੀ।
ਆਹ ਚੱਕ ਲਓ ਤੁਸੀਂ, ਮੈਂ ਨਹੀਂ ਬਣਾ ਸਕਦੀ।
ਖੜੀ ਹੋ, ਚੱਕ।
ਨਹੀਂ।
ਖੜੀ ਹੁੰਨੀ ਆ ਕਿ ਨਹੀਂ ਤੂੰ? ਚੱਲ ਖੜੀ ਹੋ, ਚੱਲ ਚੱਲ। ਬਣਾਈ ਤਾਂ ਤੂੰ ਕਿਵੇਂ ਨਹੀਂ, ਤੇਰਾ ਤਾਂ ਪਿਓ ਵੀ ਬਣਾਊਗਾ। ਚੱਲ, ਬਹਾਨਾ ਲਈ ਉਹ ਸਾਰਾ ਦਿਨ। 10 ਮਿੰਟਾਂ 'ਚ ਤਿਆਰ ਹੋਣਾ ਚਾਹੀਦਾ ਸਾਰਾ ਕੰਮ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਰੱਬਾ, ਇੰਨਾ ਜ਼ੁਲਮ ਕਰਾ ਰਹੇ ਨੇ ਆਹ ਹੱਥਾਂ ਤੋਂ। ਕੀ ਮਾੜਾ ਕਰਤਾ ਸੀ ਮੈਂ? ਇੱਕ ਤਾਂ ਮੈਂ ਕਿਸੇ ਗਰੀਬ ਘਰ ਵਗ ਜਾਂਦੀ ਤਾਂ ਹੀ ਚੰਗੀ ਸੀ, ਸਿੱਖੀ ਪਰਿਵਾਰ 'ਚ ਵਗ ਜਾਂਦੀ। ਮੈਨੂੰ ਕੀ ਪਤਾ ਸੀ ਇਹ ਮੀਟ ਮੱਛੀ ਖਾਣ ਵਾਲੇ ਨੇਗੇ। ਵਾਹਿਗੁਰੂ ਜੀ, ਮੈਨੂੰ ਮਾਫ ਕਰਿਓ।
ਦੇਖ ਕੀ ਖਿੱਖਣ ਕਰਦੀ ਐ ਢੰਗ ਜੇ। ਕਾਹਤੋਂ ਰੋਈ ਜਾਂਦੀ ਐ ਤੂੰ? ਸੁੱਖ ਨੀ ਭਰਦੀ ਘਰ ਦਾ।
ਸੁੱਖਣੀ ਕੀ ਭੈਣੇ, ਮੈਨੂੰ ਆਹ ਫੜਾਤਾ ਮੀਟ, ਕਹਿੰਦਾ ਮੀਟ ਬਣਾ ਕੇ ਦੇ ਤੇਰਾ ਬਾਈ ਕਹਿੰਦਾ।
ਫੇ ਮੀਟ ਹੀ ਐ, ਕਿ ਤੈਨੂੰ ਮੀਟ ਖਾ ਜੂਗਾ?
ਮੈਂ ਹੱਥ ਹੀ ਨਹੀਂ ਲਾਇਆ ਸੀ, ਕਦੇ ਬਣਾਈ ਨਹੀਂ ਹੈਗਾ ਭੈਣੇ।
ਤੇ ਤੂੰ ਪਿੰਡ ਨੀ ਹੱਥ ਲਾਇਆ ਹੋਣਾ, ਉਰੇ ਦਾ ਹੱਥ ਲਾਣਾ ਬਹੁਤ ਸਾਰੇ ਖਾਂਦੇ ਵੀ ਮੀਟ ਮੂਟ।
ਤੂੰ ਵੀ ਇਹਨਾਂ ਨਾਲ ਹੀ ਰਲ ਗਈ ਭੈਣੇ।
ਹਾਂ, ਸੇ ਖਾਂਦੇ ਹਾਂ। ਇਹਨਾਂ ਨੂੰ ਕਿਵੇਂ ਕਿ ਆਡਾਂ ਮੇਰਾ ਭਾਈ ਐ। ਮੀਟ ਕਰਨੀ ਚਲੀ ਹੋਰੇ।
ਐਡਾ ਜ਼ੁਲਮ ਕਿਉਂ ਕਰਦੇ ਹੋ ਤੁਸੀਂ ਮੇਰੇ ਤੇ? ਮੈਂ ਕੀ ਮਾੜਾ ਕਰਤਾ?
ਤੂੰ ਮੀਟ ਕਰ। ਹਾਂ, ਦੱਸ ਮੀਟ ਕਰਨਾ ਕਿਤੇ ਪਿੰਡ ਜਾਣਾ? ਨਹੀਂ ਤਾਂ ਮੀਟ ਕਰ ਲੈ, ਨਹੀਂ 5 ਲੱਖ ਰੁਪਇਆ ਆ, ਗੱਡੀ ਲੈਣੀ ਹੈ ਮੇਰੇ ਭਾਈ ਨੇ।
ਕਿੱਥੋਂ ਦੇ ਦੇਣਗੇ ਭੈਣੇ ਸਾਡੇ ਘਰ ਦੇ ਇੰਨਾ ਕੁਛ? ਮੇਰੇ ਭਾਈ ਨੇ ਪਹਿਲਾਂ ਵੀ ਕਰਜ਼ਾ ਚੱਕ ਕੇ ਮੈਨੂੰ ਇੰਨਾ ਕੁਛ ਦਿੱਤਾ, ਜਿੰਨੀ ਤੁਹਾਡੀ ਮੰਗ ਸੀ ਸਾਰੀ ਪੂਰੀ ਕੀਤੀ ਆ। ਉਹ ਹੁਣ ਮੈਨੂੰ ਕਿੱਥੇ ਦੇ ਦੇਣਗੇ? ਉਹਦਾ ਵੀ ਆਪਦਾ ਘਰ ਦਾ ਖਰਚਾ ਚਲਾਉਂਦਾ ਉਹ। ਮੈਂ ਤਾਂ ਉਹਨਾਂ ਨੂੰ ਅੱਜ ਤੱਕ ਕੋਈ ਗੱਲ ਵੀ ਨਹੀਂ ਦੱਸੀ ਹੈਗੀ ਵੀ ਮੇਰੇ ਨਾਲ ਐਵੇਂ ਕਰਦੇ ਨੇ। ਮੈਂ ਕਦੇ ਹੱਥ ਨਹੀਂ ਲਾਇਆ ਸੀਗਾ, ਨਾ ਮੀਟ ਤੇ ਨਾ ਕਦੇ ਆਂਡੇ ਤੇ। ਮੈਂ ਪਹਿਲਾਂ ਆਂਡਿਆਂ ਦੀ ਭੁਰਜੀ ਬਣਾ ਕੇ ਦਿੱਤੀ, ਹੁਣ ਤੁਸੀਂ ਮੀਟ ਲਿਆਇਆ ਕਿ ਮੀਟ ਵੀ ਬਣਾ ਕੇ ਦੇ।
ਮੀਟ ਕਰਨਾ ਕਿ ਤਾਂ 5 ਲੱਖ ਰੁਪਇਆ ਲੈਣ ਜਾਣੇ ਪਿੰਡ।
ਛੇਤੀ ਦੱਸ।
ਤੁਸੀਂ ਭੈਣੇ ਮੇਰੇ ਤੇ ਕਿਉਂ ਜ਼ੁਲਮ ਕਰਦੇ ਹੋ ਐਡਾ? ਮੈਂ ਸਾਰਾ ਕੁਛ ਚੀਰਦਾ ਨਹੀਂ ਆ, ਗੰਢਾ ਲਸਣ ਚੀਰਦਾ ਨਹੀਂ, ਸਾਰਾ ਕੁਛ ਕਰਦਾ ਨਹੀਂ, ਆਹ ਤਾਂ ਤੁਸੀਂ ਬਣਾ ਲਓ।
ਅਸੀਂ ਸਾਰੀ ਉਮਰ ਹੋ ਗਿਆ ਕਰਦੇ ਨੂੰ ਮੀਟ ਮੀਟ ਕਰਦਾ ਨਹੀਂ ਚਿਰ ਨਹੀਂ ਪਿੰਡ ਵਗ ਜਾ ਪੈਸੇ ਲੈਣਾ। ਹਾਂ, ਕੀ ਦਿੱਤਾ ਤੇਰੇ ਪੇਕਿਆਂ ਨੇ? ਕੁਛ ਨਹੀਂ ਪਾਇਆ, ਸਾਂਪ ਨਹੀਂ ਪਾਈ, ਕੋਈ ਛੱਲਾ ਨਹੀਂ ਪਾਇਆ। ਮੈਂ ਹੀ ਕਰੂੰ ਤੈਨੂੰ ਠੀਕ ਆ, ਡੰਡੀ ਲੱਗ ਜਾ। ਕਰਦੀ ਕੀ ਹਿੱਲਾ ਹੈ?
ਇਹ ਵੀ ਉਹਦੇ ਵਰਗੀ ਹੋ ਗਈ, ਇਹ ਵੀ ਲੱਗ ਗਈ ਆ ਕੇ ਹੁਕਮ ਚਲਾਉਣ। ਮੈਨੂੰ ਆਏ ਸੀ ਵੀ ਚੱਲ ਇਹ ਤਾਂ ਮੇਰੀ ਹਰ ਕਰੂਗੀ। ਅੱਗੇ 5 ਲੱਖ ਰੁਪਈਆ ਲਿਆ, ਕਿਹੜੇ ਮੂੰਹ ਨਾਲ ਕਹਾਂ ਮੇਰੇ ਭਾਈ ਨੂੰ? ਪਹਿਲਾਂ ਵਿਚਾਰੇ ਨੇ ਕਰਜ਼ਾ ਚੱਕ ਕੇ ਇੰਨਾ ਕੁਛ ਦੇਤਾ, ਹਜੇ ਨਹੀਂ ਇਹਨਾਂ ਦੀ ਨੀਤ ਭਰਦੀ। ਐਡੇ ਦਾਜ ਦੇ ਲੋਭੀ ਇਹ। ਕੀ ਮੀਟ ਮੱਛੀ ਰੋਟੀ ਖਾ ਲਓ, ਪ੍ਰਸ਼ਾਦ ਬਣਾ ਦਿੰਦੀ ਹਾਂ, ਖੀਰ ਬਣਾ ਦਿੰਦੀ ਹਾਂ। ਕਿਉਂ ਜ਼ੁਲਮ ਕਰਾਉਣੇ ਤੁਸੀਂ ਮੇਰੇ ਤੋਂ? ਕੀ ਮਾੜਾ ਕਰਤਾ ਤੁਹਾਡਾ? ਮੈਂ ਸਾਰਾ ਕੰਮ ਕਰਦੀ ਹਾਂ। ਕੁੱਤਿਆਂ ਵਾਂਗੂ ਜੂਨ ਬਣਾਤੀ ਇਹਨਾਂ ਨੇ ਮੇਰੀ। ਵਾਹਿਗੁਰੂ ਮੈਨੂੰ ਮਾਫ ਕਰਿਓ, ਮੈਂ ਮੇਰੇ ਭਾਈ ਨੂੰ ਨਹੀਂ ਕਹਿ ਸਕਦੀ ਵੀ ਮੈਨੂੰ ਪੈਸੇ ਭੇਜ ਦੇ, ਮੀਟ ਹੀ ਬਣਾ ਦਿੰਦੀ ਹਾਂ, ਹੋਰ ਕਰਾਂ ਕੀ ਹੁਣ?
ਆਹ ਨਾਟਕ ਤਾਂ ਬਾਹਲਾ ਵਧੀਆ ਬੇਬੇ।
ਹੂੰ।
ਉਹ ਇੱਕ ਹਾਂ, ਉਹ ਅੱਜ ਨਜ਼ਾਰਾ ਆ ਗਿਆ ਨਾ ਮੀਟ ਖਾ ਕੇ।
ਹਾਂ, ਨਜ਼ਾਰਾ ਤਾਂ ਆ ਗਿਆ।
ਹਾਂ, ਕਿਉਂ ਆਪਣੇ ਨਜ਼ਾਰਾ ਆ ਗਿਆ ਮੀਟ ਖਾ ਕੇ?
ਪੂਰਾ ਵਧੀਆ ਕਿੰਨਾ ਵਧੀਆ ਮੀਟ ਕਰਿਆ।
ਹਾਂ।
ਹੱਥ ਨਹੀਂ ਕਹਿੰਦੀ ਲਾਂਦੀ, ਮੈਂ ਹੱਥ ਲਾਂਦੀ ਲਾਇਆ ਨਾ ਹੱਥ।
ਹਾਂ, ਕਹਿੰਦੀ ਬਣਾਉਣਾ ਨਹੀਂ ਆਉਂਦਾ, ਬਣਾਉਣਾ ਨਹੀਂ ਆਉਂਦਾ।
ਹਾਂ, ਸਾਰਾ ਕੁਛ ਆਂਦਾ, ਊਂ ਜਾਣਦੇ ਕਰਦੀ ਐ।
ਨਾ ਨਾ ਨਾ, ਇੰਨਾ ਵਧੀਆ ਗੇਮ ਬਣਾਉਂਦੀ।
ਪਹਿਲਾਂ ਤਾਂ ਐਂ ਕਰਦੀ ਰਹਿੰਦੀ, ਮੈਂ ਤਾਂ ਆਹ ਨਹੀਂ ਕਰਦੀ, ਆਹ ਨਹੀਂ ਕਰਦੀ, ਮੈਂ ਤਾਂ ਸਿੱਖਾਂ ਦੀ ਕੁੜੀ ਆ।
ਹਾਂ
ਹੁਣ ਛੋਟੇ ਠੀਕ ਆਂਦੀ ਕਰੀਏ ਨਾ ਮੈਂ ਠੀਕ ਆ।
ਹਾਂ।
ਹੁਣ ਮੇਰੇ ਮਾਂਗਰ ਚੱਲਿਓ, ਦੇਖੀ ਕਿਵੇਂ ਕਰਾਂਗੇ ਆਪਾਂ।
ਹਾਂ, ਸ਼ਾਬਾਸ਼ ਭੈਣੇ, ਜਮਾ ਨਜ਼ਾਰਾ ਲਿਆਤਾ।
ਹਾਂ, ਇਹ ਕਹਿੰਦੇ ਦੇਖੋ।
ਹੁਣ ਨਾ ਮੈਨੂੰ ਗੱਡੀ ਦਵਾ ਦੇ ਇਹਨੂੰ ਕਹਿ ਕੂ ਕੇ।
ਠੀਕ ਹੈ, ਤੂੰ ਤਾਂ ਡਰਦਾ ਹੈ, ਤੂੰ ਤਾਂ ਬੋਲਦਾ ਨਹੀਂ ਬਈ। ਤੂੰ ਤਾਂ ਡਰਦਾ ਹੈ ਤੂੰ ਤਾਂ ਬਈ।
ਡਰਦਾ ਕਿੱਥੋਂ ਆ ਲੈ। ਹੁਣ ਗਿੱਚੀ ਕੁੱਟ ਕੇ ਖਾਵਾਂ ਉਹਦੀ।
ਡਰਦਾ ਹੈ। ਉਹ ਸੁਣੋ, ਠੀਕ ਤਾਂ ਹੋਈ ਨਹੀਂ, ਤੈਨੂੰ ਕਿੰਨੇ ਦਿਨ ਹੋ ਗਏ ਛੁੱਟੀ ਆਈ ਨੂੰ? ਹੋਈ ਆ ਠੀਕ ਆ?
ਇਹ ਤਾਂ ਆਪਣਾ ਮੁੰਡਾ ਤਾਂ ਦਬਦਾ ਉਹ ਤੋਂ।
ਲੈ ਬੇਬੇ, ਕਿਉਂ ਦਬਦਾ?
ਦਾ ਤਾਂ ਬਈ।
ਹੁਣ ਗੁੱਤ ਮਰੋੜਾ ਜਾ ਕੇ ਉਹਦੀ। ਡਰਦਾ ਡਰਦਾ ਕੋਈ ਨਹੀਂ ਹੈਗਾ ਮੈਂ।
ਕੋਈ ਨਾ, ਆਪਾਂ ਨੂੰ ਕੁੱਟਾਂਗੇ, ਸਾਰਾ ਕੁਝ ਕਰਾਂਗੇ ਨਾ। ਉਹਨੂੰ 5 ਲੱਖ ਰੁਪਇਆ ਲੈਣ ਭੇਜਾਂਗੇ, ਕਹਿੰਦਾ ਗੱਡੀ ਲੈਣੀ ਅਸੀਂ ਨੇ, ਜਿਹੜੇ ਉਹ ਮਹਿੰਗੀ ਗੱਡੀ ਆਉਂਦੀ ਹੈ।
ਹਾਂ,
ਹਾਂ, ਉਹਨੂੰ ਕਹਿ ਲਿਆ 5 ਲੱਖ ਰੁਪਈਆ।
ਹਾਂ, ਥਾਰ ਥੂਰ ਕਹਿੰਦੇ ਨੇ ਨਾ, ਆਪਾਂ ਉਹ ਗੱਡੀ ਲੈਣੀ ਹੈ।
ਉਹ ਤਾਂ ਬੜੀ ਮਹਿੰਗੀ ਹੁੰਦੀ ਆ, ਫਿਰ ਉਹਨੇ ਲੈ ਲਾਂਗੇ ਵੈਸੇ ਆਪਾਂ।
ਆਪੇ ਲਊ ਮਹਿੰਗੀ। ਹਾਂ, ਆਪਾਂ ਲਾਂਗੇ ਪੈਸੇ, ਨਹੀਂ ਤਾਂ ਜਾ ਪਿੰਡ।
ਨਹੀਂ ਫਿਰ ਰੱਸਾ ਲਾ ਦਾਂਗੇ।
ਹਾਂ, ਆਪਾਂ ਰੱਸਾ ਲਾ ਲਾਂਗੇ।
ਬੇਬੇ ਨਹੀਂ ਇੰਨਾ ਕਰਦੀ, ਤੂੰ ਹੀ ਬਣੇ ਕਰ ਸਕਦੀ ਆ ਸਾਰਾ ਕੁਝ।
ਆਪਾਂ ਥਾਰ ਲਾਂਗੇ, ਤੂੰ ਦੇਖ ਤਾਂ ਜਾਈਂ। ਫਿਰ ਥਾਰ ਆ ਗਈ, ਫਿਰ ਆਪਾਂ ਕਹਿੰਦਾ ਤੁਹਾਨੂੰ ਕੜੇ ਸਾਂਪਾਂ ਆ, ਸਾਰਾ ਕੁਝ ਕਰਾਂਗੇ, ਤੂੰ ਦੇਖ ਤਾਂ ਜਾਈਂ।
ਕਰ ਤਾਂ ਪੁੱਤ ਮੈਂ ਲਵਾਂ, ਤੇਰੀ ਮਾਰੀ ਨੀ ਮੈਂ ਉਹ ਕਰਦੀ ਵੀ ਚੱਲ ਦੇਸਾਂ ਪਰਦੇਸਾਂ 'ਚ ਰਹਿੰਦਾ।
ਤੈਂ ਤਾਂ ਫਸਾਇਆ ਬੇਬੇ, ਮੇਰੇ ਵਾਰੀ ਨਹੀਂ ਕਰਦੀ। ਵੱਡੇ ਘਰੇ ਵਿਆਹੁਣਾ ਸੀ ਮੈਨੂੰ, ਅੱਗੇ ਦਾਜ ਦੇਣਗੇ, ਨਾਲੇ ਕੋਈ ਦਿੱਤਾ ਨਹੀਂ।
ਤੋੜ ਕੇ ਰੱਖਦਾ ਚੱਜ ਦੇ ਘਰ ਨਹੀਂ ਵਿਆਹੀ ਹੋ, ਇੰਨਾ ਕੁਛ ਦਊ, ਪੜ੍ਹੀ ਲਿਖੀ ਐ, ਐਵੇਂ ਕੀ ਐ, ਕੁਛ ਆਂਦਾ ਨਹੀਂ ਕਰਦਾ
ਰਿਸ਼ਤੇਦਾਰੀ ਚੋਂ ਰਿਸ਼ਤੇਦਾਰੀ ਚੋਂ।
ਮੈਨੂੰ ਐ ਸੀ ਵੀ ਗਰੀਬ ਘਰ ਦੀਆਂ ਤਾਂ ਨੀਵੀਆਂ ਰਹਿੰਦੀਆਂ ਨੇ, ਵੀ ਨਾਲੇ ਕੰਮ ਧੰਦਾ ਵਧੀਆ ਕਰੂਗੀ, ਮੇਰੇ ਆਗਿਆ 'ਚ ਰਹੂਗੀ, ਨਾਲੇ ਵੀ ਫੌਜੀ ਤਾਂ ਹੁਣ ਛੁੱਟੀ ਆਇਆ ਕਰੂਗਾ ਵੀ ਉਹ ਕਿਹੜਾ।
ਨਹੀਂ। ਹਾਂ, ਨਹੀਂ ਮਿਲਦੀ ਉਹਨਾਂ ਦੇ। ਮੇਰਾ ਭਾਈ ਫੌਜੀ 10 ਕਿੱਲਿਆਂ ਦਾ ਮਾਲਕ, ਕੁਛ ਦਿੱਤਾ ਨਹੀਂ ਕਰਿਆ ਨਹੀਂ। ਉਹ ਚਾਚੇ ਦੀ ਨੂੰਹ ਆ, ਦੇ ਕੇ ਇੰਨਾ ਦਾਜ ਹੀ ਹੈ ਨਾ ਲੱਗਿਆ ਹੋਇਆ ਨਹੀਂ, ਉਹ ਖੇਤੀ ਕਰਦੇ ਨੇ।
ਹੂੰ। ਅੱਗੇ ਛੋਟੇ ਘਰ ਦੇ ਕੰਮ ਕਰਾ ਲਾ ਕੰਮ। ਇਹ ਭੈਣ ਨਾ ਹੋਵੇ ਤਾਂ ਕੁਝ ਵੀ ਨਾ ਕੰਮ ਹੁੰਦਾ, ਸਕੀਮ ਨਾ ਦਿੰਦੀ ਇਹ।
ਮੈਂ ਕਹਿੰਦੇ
ਭੈਣੇ, ਕਿਵੇਂ ਮਰਜ਼ੀ ਕਰਕੇ ਹੁਣ ਮੈਨੂੰ ਗੱਡੀ ਦਵਾ ਇਹਨਾਂ ਤੋਂ, ਤੂੰ ਹੀ ਕੰਮ ਕਰ ਸਕਦੀ ਹੈ।
ਉਹਨਾਂ ਦਾ ਆਪਾਂ ਗੱਡੀ ਉਹਨਾਂ ਨੇ ਆਂਡੇ ਆ, ਆਂਡੇ ਦਾ ਦਾਲ ਕਰ ਸਾਨੂੰ ਹੋਰ।
ਹੂੰ, ਅੱਜ ਮੱਛੀ ਲਿਆਉਣੇ ਆ, ਮੱਛੀ ਬਣਾਵਾਂਗੇ ਹੱਥ ਨਾਲ
ਠੀਕ ਹੈ। ਹਾਂ, ਨਹੀਂ ਮੱਛੀ ਆ।
ਹਾਂ, ਸਾਰਾ ਕੁਝ ਬਣਵਾ ਤੋ
ਠੀਕ ਆ, ਹਾਂ,
ਹਾਂ।
ਫੇਰ ਲੋਟ ਆਊਗੀ,
ਨਾ ਕਰੂਗੀ ਫਿਰ ਆਪਾਂ ਡੱਕਰਾਂਗੇ ਉਹਨੂੰ।
ਹੂੰ, ਚੱਲ ਆਪਾਂ ਗੱਲਾਂ 'ਚ ਭੁੱਲ ਗਏ, ਨਾਟਕ ਲੰਘੀ ਜਾਂਦਾ ਆਪਣਾ।
ਫੇਰ ਲੋਟ ਆਊਗੀ।
ਹੋਰ ਤੇ ਕਹਿੰਦਾ ਸੋਹਣਾ ਨਾਟਕ ਚੱਲਦਾ ਹੈ ਨਾ।
ਹੂੰ,
ਪਹਿਲਾਂ ਐਂ ਕਰਦੀ ਰਹਿੰਦੀ, ਮੈਂ ਐ ਨਹੀਂ ਕਰਦੀ, ਮੈਂ ਬਾਹ ਨਹੀਂ ਕਰਦੀ।
ਇਹ ਤਾਂ ਸੱਸ ਜੀ ਬਾਹਲੀ ਭੈੜੀ ਆ, ਇਹ ਤਾਂ ਦੀ ਨੂੰਹ ਨੂੰ ਬੜਾ ਉਹ ਕਰਦੀ ਆ। ਜੇ ਮਾੜਾ ਜਿਹਾ ਬੀਬੀ ਵੀ ਇੰਨੀ ਤਕੜੀ ਹੋ ਜੇ ਫੇਰ ਇਹਨੂੰ ਸੈੱਟ ਕਰ ਲੈ।
ਬੋਲਣ ਵਾਲੇ ਹੈ ਨਹੀਂ ਸੀ ਤੁਸੀਂ, ਤੁਸੀਂ ਬੋਲਦੇ ਦੋਨੀ ਨੂੰ ਬੋਲਦੇ। ਮੈਂ ਨਾ ਹੁੰਦੀ ਤੁਹਾਨੂੰ ਕੁਛ ਨਹੀਂ ਤੁਹਾਡੇ ਬਣਦਾ ਸੀ।
ਬੋਲਣ ਤਾਂ ਮੈਂ ਜਾਣਦੀ ਆ ਪੁੱਤ, ਤੇਰਾ ਪਾਪਾ ਲੜਦਾ ਫਿਰ।
ਪਾਪੇ ਨੂੰ ਕੀ ਪਤਾ ਲੱਗਦਾ, ਜਦੋਂ ਪਾਪੇ ਹੁੰਦੇ ਪੁੱਤ ਪੁੱਤ ਕਰ ਲਿਆ, ਜਦੋਂ ਪਾਪਾ ਉਰਾ ਪਣਾ ਵਗ ਜਾਂਦੇ ਡੇਰੇ ਡੂਰੇ ਜਾ, ਉਦੋਂ ਗੁੱਤਨੀ ਨੂੰ ਬਟਾ ਦੇ ਲਿਆ।
ਚੱਲ ਚੰਗਾ, ਜੇ ਤਾਂ ਚੁੱਪ ਕਰ ਜਾਓ, ਨਹੀਂ ਨਾਟਕ ਨਾ ਲਗਾਓ, ਜਾਣਾ ਤਾਂ ਵਗ ਜਾਓ, ਮੈਨੂੰ ਨਾਟਕ
ਤੂੰ ਤਾਂ ਨਾਟਕ ਹੀ ਦੇਖ ਲੈ ਬਈ, ਤੂੰ ਤਾਂ ਨਾਟਕ ਹੀ ਦੇਖ ਲੈ ਕਰ ਸਾਧਨ।
ਚੱਲ ਇਹਨੂੰ ਦੇਖ ਲੈਣੇ ਨਾਟਕ ਆ ਜਾ ਪੁੱਤਾ, ਪਤਾ ਗੱਲਾਂ ਬਾਤਾਂ ਕਰੀਏ ਮਸਾਂ ਆਈਆਂ ਤੂੰ।
ਚੱਲ ਆ ਜਾ ਉਧਰ ਬੈਠ ਲੈ ਲੈਂਦਾ।
ਉਹਨੂੰ ਭੇਜਦੀ, ਕਹਿੰਦੇ ਨਿੰਬੂ ਪਾਣੀ ਬਣਾ ਕੇ ਲੈ ਜੂਗੀ।
ਠੀਕ ਹੈ ਬਈ। ਕਿੱਧਰੋਂ ਆਈ ਐ?
ਪਾਣੀ ਲੈ ਕੇ ਆਈ ਸੀ ਭੈਣੇ ਇਹਨਾਂ ਦੇ ਆਰਓ ਦਾ ਚਾਚੀ ਕਿਉਂ।
ਨਾ ਤੂੰ ਸ਼ਰਮ ਨਹੀਂ ਆਉਂਦੀ, ਤੂੰ ਕਿਸੇ ਪਾਣੀ ਲੈਣ ਜਾਣੀ ਆ, ਪੇਕਿਆਂ ਤੋਂ ਆਰੋ ਨਹੀਂ ਆ ਸਕਦੀ। ਅਸੀਂ ਨੀ ਕਿਸੇ ਪਾਣੀ ਪੂਣੀ ਇਸੇ ਕਦੇ ਲੈਣ ਨੀ ਗਏ ਪਾਣੀ। ਚੱਲ ਆਪਣਾ ਆਰੋ ਖੜ ਗਿਆ, ਤੂੰ ਪੇਕਿਆਂ ਆ, ਤੇਰੇ ਭਾਈ ਨੂੰ ਫੋਨ ਕਰਦੇ, ਕਹਿੰਦਾ ਆਰੋ ਭੇਜੋ ਮੈਨੂੰ। ਫਿਰਦੇ ਸੋਹਣੀ ਲੱਗਦੇ ਕਿਸੇ ਦੇ ਫਿਰਦੀ, ਉਹਨਾਂ ਦੇ ਬਹੁਤ ਆਪਣੇ ਘਰੇ ਆਂਦੀ ਨੀ। ਉਹਨਾਂ ਦੇ ਬਹੁਤ ਆਰੋ ਆਈ ਹੈ ਪੇਕਿਆਂ ਤੋਂ, ਤਾਂ ਨੀ ਆਂਦੀ ਆਪਣੇ ਘਰੇ। ਸ਼ਰਮ ਮੰਨ ਲੈ। ਫੋਨ ਕਰਦੇ ਤੇਰੇ ਭਾਈ ਨੂੰ ਅੰਦਰ ਜਾ ਦੇ ਕਿ ਮੈਨੂੰ ਆਰੋ ਦੇ ਜੋ। ਚੱਲ ਕੀ ਖੜੀ ਦੇਖੀ ਜਾਂਦੀ ਆਂ, ਅੰਦਰ ਵਗ ਜਾ, ਫੋਨ ਕਰ ਲੈ। ਮੂੰਹ ਕਣੀ ਝਾਕਣ ਲੱਗ ਰਹੀ ਹੈ ਮੇਰੇ ਕਣੀ।
ਰਾਜ ਐਂ ਕਾਹਤੋਂ ਖੜੀ ਆ ਗੁੱਸੇ 'ਚ?
ਹੋਰ ਗੁੱਸੇ ਖੜਾ ਨਾ, ਕਿਸੇ ਘਰੇ ਪਾਣੀ ਲੈਣ ਗਈ ਯਾਰ ਉਹਦਾ, ਉਹ ਸੋਹਣੀ ਲੱਗਦੀ ਪਾਣੀ ਜਾਂਦੀ।
ਤੂੰ ਤਾਂ ਬੇਇੱਜ਼ਤੀ ਕਰਦੀ ਫਿਰਦੀ ਆ ਆਪਣੀ।
ਫਿਰ ਤੁਸੀਂ ਕਹਿ ਨਹੀਂ ਸਕਦੇ ਉਹਦੇ ਪੇਕੇ, ਮੈਂ ਆਖਿਆ ਫੋਨ ਕਰ ਆਰੋ ਯਾ ਤੇਰੇ ਪੇਕਿਆਂ ਤੋਂ। ਛੱਡਣੇ ਆਂਦੇ। ਠੀਕ ਆ, ਬਾਈ ਨੂੰ ਦੱਸੀ ਆਪਾਂ, ਬਾਈ ਦੇ ਲਾਈਏ ਚਾਰ ਉਂਗਲਾਂ।
ਚੱਲ ਆਪਾਂ ਮੁੰਡੇ ਨੂੰ ਦੱਸੀਏ।
ਹਾਂ, ਮੁੰਡੇ ਨੂੰ ਦੱਸੀਏ, ਉਹ ਫਿਰ ਕਰੂਗਾ, ਉਹਨੂੰ ਡੱਕਰਾਂਗੇ।
ਆ ਜਾ ਆਪਾਂ ਦੇਖੀਏ ਕੀ ਕਰਦਾ ਹੁਣ।
ਤੂੰ ਤਾਂ ਟੈਲੀਵਿਜ਼ਨ ਦੇਖੀ ਜਾਇਆ ਕਰ ਬਈ ਸਾਰਾ ਦਿਨ।
ਉੱਥੇ ਦੇਖਣਾ ਨਹੀਂ ਮਿਲਦਾ ਭੈਣੇ ਫੌਜ ਚ, ਉਰੇ ਮਾੜਾ ਮੋਟਾ ਜੀ ਲੱਗ ਜਾਂਦਾ। ਚੱਲ
ਬਾਹਰ ਹੀ।
ਟੈਲੀਵਿਜ਼ਨ ਨਹੀਂ ਦੇਖੀ ਜਾਈ, ਉਹਨੂੰ ਨਾ ਦੇਖੀ ਬਹੂ ਨੂੰ, ਉਹ ਗਵਾਂਢੀਆਂ ਦੇ ਫਿਰਦੀ ਆ, ਆਪਣੀ ਬੇਇੱਜ਼ਤੀ ਕਰਦੀ, ਆਰੋਂ ਦਾ ਪਾਣੀ ਢੋਂਦੀ।
ਗੁਆਂਢੀ ਨੇ ਗਈ ਪਾਣੀ ਲੈਣਾ,
ਹਾਂ, ਗਵਾਂਢੀਆਂ ਦੇ ਲਿਆਉਂਦੀ ਆ।
ਹਾਂ, ਆਰੋ ਦਾ ਪਾਣੀ ਲੈਣ ਗਈ ਹੈ, ਦੇਖ।
ਅੱਜ ਤਾਂ ਉਹ ਉਹਨਾਂ ਦੇ ਗਈ ਆ, ਕੱਲ ਨੂੰ ਕਿਸੇ ਦੇ ਹੋਰ ਜਾਊਗੀ, ਆਪਣੀ ਬੇਇੱਜ਼ਤੀ ਕਰਦੀ ਫਿਰਦੀ ਆ।
ਹੁਣ ਗੁੱਤ 'ਚ ਦੋ ਮਾਰ ਥੱਪੜ ਕਹਿੰਦੇ ਆਰੋ ਆ ਪਿੰਡੋਂ ਕਹਦੇ ਹੁੰਦਾ।
ਮੈਂ ਕਰਦਾ ਗੁੱਤ ਉਹਦੀ,
ਮੈਂ ਕਹਿ ਦੇ ਧੱਕਾ ਮਾਰਿਆ, ਮੈਂ ਕਹਿੰਦਾ ਹੁੰਦਾ ਧੱਕਾ ਮਾਰਿਆ, ਤੂੰ ਕੁੱਟ ਉਹਨੂੰ। ਕਰੀਏ ਠੀਕ ਆਪਾਂ।
ਮੈਂ ਕਰਦਾ ਨੂੰ ਠੀਕ ਆ।
ਹਾਂ, ਨਹੀਂ ਮੇਰੇ ਵਾਂਗਰ ਲੱਗੋ ਫਿਰ ਤੁਸੀਂ। ਤੇਰਾ ਵਿਆਹ ਆਪਾਂ ਹੋਰ ਕਰ ਦਾਂਗੇ, ਉਹਦਾ ਚੱਕ ਦਿੰਨੇ ਚੌਂਟਾ, ਉਹਦੇ ਪੇਕੇ ਘਰੇ ਨਾ ਗੋਗਾ ਕਰਾਂਗੇ ਕੀ ਉਹਨਾਂ ਲਵੇ।
ਤੇਰੇ ਵਾਂਗ ਕਿਵੇਂ ਭੈਣੇ?
ਕੋਈ ਨੀ, ਮਾਰਦੇ ਅਸ ਟੋਏ 'ਚ ਦੱਬ ਦਾਂਗੇ।
ਆਹੋ, ਵੱਧ ਦਾਜ ਲਵਾਂਗੇ,
ਹਾਂ, ਵੱਧ ਦਾਜ ਵਾਲੀ ਲੈ ਲੈ, ਮੈਂ ਆਉਂ ਤੈਨੂੰ
ਇਹ ਵੀ ਗੱਲ ਠੀਕ ਹੈ,
ਤੈਨੂੰ ਦੁਬਾਰੇ ਵਿਆਹ ਲਾਂਗੇ।
ਸਾਕ।
ਫੌਜੀ ਤਾਂ ਹੈਗਾ, ਫੌਜੀਆਂ ਨੂੰ ਕੀ ਦੁਬਾਰੇ ਕੋਈ ਸਾਕ ਨਹੀਂ ਕਰਦਾ।
ਹਾਂ
ਇਹ ਵੀ ਗੱਲ ਠੀਕ ਹੈ।
ਹਾਂ, ਮੇਰੇ ਮਗਰ ਲੱਗੋ, ਆ ਜਾ ਕਰੀਏ ਠੀਕ ਆਪਾਂ ਨੂੰ।
ਅਜੇ ਤਾਂ ਤੇਰੀ ਸਾਰੀ ਉਮਰ ਪਈ ਆ।
ਪੰਮੀ, ਕੀ ਕਰਦੀ ਐ? ਆ ਜਾਓ ਕਮਰੇ 'ਚ।
ਕੀ ਹੋ ਗਈ?
ਤੇਰੇ ਦੁੱਖ ਮਟਿਆਉਣੇ ਆ ਸਾਰੇ, ਤੈਨੂੰ ਦੁੱਖ ਦਿੰਦੇ ਨਾ ਅਸੀਂ। ਆ ਜਾ।
ਐ ਪਾਠ ਕਰ ਲਿਆ ਕਰੀ ਵਧੀਆ, ਵਿਹਲੀ ਹੋ ਰਹੀ ਹੁਣ ਤੇਰੇ ਨਾਲ ਪਿਆਰ ਨਾਲ ਰਿਹਾ ਕਰਾਂ ਤੇਰੇ ਨਾਲ।
ਆ ਜਾ, ਤੇਰੇ ਦੁੱਖ ਮਟਿਆਉਣੇ ਆ, ਬਹਿ ਜਾ।
ਕੀ ਹੋ ਗਈ?
ਹੋਣਾ ਕੀ ਹੈ, ਤੈਨੂੰ ਆਰਾਮ ਕਰਾਉਣੇ ਆ। ਬਥੇਰਾ ਤੂੰ ਕੰਮ ਕਰ ਲਿਆ, ਬਥੇਰੀ ਔਖੀ ਹੋ ਗਈ।
ਬਾਹਲਾ ਕੰਮ ਕਰਦੇ ਤੂੰ ਤਾਂ, ਹੁਣ ਪੈ ਜਾ ਵਧੀਆ।
ਹਾਂ ਹਾਂ,
ਮੈਂ ਸਮਝੀ ਨਹੀਂ।
ਤੈਨੂੰ ਸਮਝਾਉਣੇ ਆ।
ਹੁਣ ਤੋਂ ਆਟਾ ਵੱਢ ਲਓ, ਕੋਈ ਦੱਬ ਲਓ, ਕੋਈ ਗੋਗਾ ਨਹੀਂ ਕਰਦਾ ਚਲੋ।
ਕਾਸ਼ ਜੇ ਨੇਹਾ ਮਿਲਦੇ ਜੁਲਦੇ ਪਰਿਵਾਰ 'ਚ ਵਿਆਹੀ ਹੁੰਦੀ ਤਾਂ ਅੱਜ ਉਹ ਵੀ ਇਸ ਦੁਨੀਆ 'ਤੇ ਹੁੰਦੀ। ਅਲਵਿਦਾ ਨੇਹਾ, ਪਰਮਾਤਮਾ ਜੀ ਤੈਨੂੰ ਮਨੁੱਖੀ ਜੀਵਨ ਬਖਸ਼ਿਸ਼ ਕਰਨ।